ਚੜ ਚੜ ਆਉਂਦਾ ਵੇਖ ਰੇਡ ਸੰਧੂਆ। ਪਹਿਲਾਂ ਪਾਲੇ ਨੇ ਵੀ ਰੱਖਿਆ ਸੀ ਡੇਢ ਸੰਧੂਆ, ਦੁੱਲਾ ਚੜ ਚੜ ਆਉਂਦਾ ਵੇਖ ਰੇਡ ਸੰਧੂਆ। ਜੇ ਉਸ ਟਾਈਮ ਹੁੰਦੇ ਮੂਵੀ ਵਾਲੇ ਕੈਮਰੇ, ਅੱਜ ਵੇਖਣੇ ਸੀ ਫਿੱਡੂ ਦੇ ਵੀ ਭੇੜ ਸੰਧੂਆ। ਮਾਝੇ ਮਾਲਵੇ ਦੁਆਬੇ ਵਿੱਚ ਫੁੱਲ ਚਰਚੇ ਵੀ ਜੱਗੇ ਸਾਹਣ ਦੇ। ਉਹ ਕਿਵੇਂ ਪਾਉਂਦੇ ਨੇ ਦੁਆਬੇ ਵਾਲੇ ਗੇਮ ਬੱਲੀਏ ਨੀ ਲੋਕੀ ਜਾਣਦੇ। ਅਸੀਂ ਕਿੰਨੇ ਕੁ ਕਮਾਏ ਹੋਇਆ ਨੇਮ ਬੱਲੀਏ ਨੀ ਲੋਕੀ ਜਾਣਦੇ। ਪਿੰਡ ਬਲਦਾਂ ਦੀ ਜੋੜੀ ਇੱਥੇ ਵਗ ਰੱਖਿਆ, ਅਸੀਂ ਜਿਉਣ ਦਾ ਤਰੀਕਾ ਸਦਾ ਠੱਗ ਰੱਖਿਆ। ਪਿੰਡ ਬਲਦਾਂ ਦੀ ਜੋੜੀ ਇੱਥੇ ਵਗ ਰੱਖਿਆ, ਅਸੀਂ ਜਿਉਣ ਦਾ ਤਰੀਕਾ ਸਦਾ ਠੱਗ ਰੱਖਿਆ। ਸਾਡੀ ਸ਼ੁਰੂ ਤੋਂ ਹੀ ਟੱਕਣਾ ਨਾ ਘੱਟ ਬਣਦੀ, ਤਾਈਓ ਪੀਣ ਨੂੰ ਰਕਾਨੇ ਖੁੱਲਾ ਜੱਗ ਰੱਖਿਆ। ਹੁਣ ਡਾਕਟਰਾਂ ਨੂੰ ਕਿੰਜ ਸਮਝਾਵਾਂ ਸੰਧੂਆਂ ਗੁਣ ਸਮਾਂ ਦੇ। ਉਹ ਕਿਵੇਂ ਪਾਉਂਦੇ ਨੇ ਦੁਆਬੇ ਵਾਲੇ ਗੇਮ ਬੱਲੀਏ ਨੀ ਲੋਕੀ ਜਾਣਦੇ। ਅਸੀਂ ਕਿੰਨੇ ਕੁ ਕਮਾਏ ਹੋਇਆ ਨੇਮ ਬੱਲੀਏ ਨੀ ਲੋਕੀ ਜਾਣਦੇ।
ਪਾ ਕੇ ਠੋਕਵੀਂ ਦਿਹਾੜੀ ਨਹੀਂ ਬੁਲਾਈਏ ਬੱਕਰੇ, ਹੁੰਦੇ ਜੱਟਾਂ ਵਾਂਗੂ ਜੱਟਾਂ ਦੇ ਟਰੱਕ ਅੱਥਰੇ। ਲੰਬੇ ਰੂਟ ਤੇ ਸਲੈਂਸਰ ਵੀ ਪਾਉਂਦੇ ਬੋਲੀਆਂ, ਮਾਝਾ ਮਾਲਵਾ ਦੁਆਬਾ ਵੀ ਰਾਹਾਂ 'ਚ ਟੱਕਰੇ। ਉਹ ਸੀਨੇ ਪਾੜ ਪਾੜ ਇੱਥੇ ਤੱਕ ਪਹੁੰਚੇ ਸੰਧੂ ਆ ਬਈ ਅਸਮਾਨ ਦੇ।
ਸਾਨੂੰ ਦੱਸਣਾ ਨਹੀਂ ਪੈਂਦਾ ਅਸੀਂ ਕੌਣ ਹੁੰਨੇ ਆ ਨੀ ਲੋਕੀ ਜਾਣਦੇ।
ਕਿਵੇਂ ਪਾਉਂਦੇ ਆ ਦੁਆਬੇ ਵਾਲੇ ਗੇਮ ਬੱਲੀਏ ਨੀ ਲੋਕੀ ਜਾਣਦੇ। ਅਸੀਂ ਕਿੰਨੇ ਕੀ ਕਮਾਏ ਹੋਇਆ ਨੇਮ ਬੱਲੀਏ ਨੀ ਲੋਕੀ ਜਾਣਦੇ। ਮਾਝਾ ਮਾਲਵਾ ਦੁਆਬਾ ਸਾਰੇ ਸੇਮ ਬੱਲੀਏ ਨੀ ਲੋਕੀ ਜਾਣਦੇ।
ਅਸੀਂ ਕਿੰਨੇ ਕੁ ਕਮਾਏ ਹੋਇਆ ਨੇਮ ਬੱਲੀਏ ਨੀ ਲੋਕੀ ਜਾਣਦੇ।
ਬਾਈ ਜੀ।
ਸਾਡੇ ਏਰੀਏ 'ਚ ਅੱਖ ਕਿਹੜਾ ਚੱਕ ਲਊ, ਸਾਡੇ ਏਰੀਏ 'ਚ ਅੱਖ ਕਿਹੜਾ ਚੱਕ ਲਊ, ਐਨਾ ਹੈ ਨੀਗਾ ਕਿਸੇ ਦੇ ਵਿੱਚ ਜੇਰਾ। ਅੱਜ ਤੱਕ ਹਥਿਆਰ ਨਹੀਂ ਓ ਵਰਤੇ, ਉਂਝ ਜੱਟ ਦਾ ਹੀ ਦਬਕਾ ਬਥੇਰਾ। ਅੱਜ ਤੱਕ ਹਥਿਆਰ ਨਹੀਂ ਓ ਵਰਤੇ, ਉਂਝ ਜੱਟ ਦਾ ਹੀ ਦਬਕਾ ਬਥੇਰਾ। ਜਿੱਥੋਂ ਲੰਘੀਦਾ ਸਲਾਮਾਂ ਲੋਕੀ ਕਰਦੇ, ਸਾਡਾ ਨਾਂ ਸੁਣ ਵੱਡੇ ਵੱਡੇ ਠਰਦੇ। ਜਿੱਥੋਂ ਲੰਘੀਦਾ ਸਲਾਮਾਂ ਲੋਕੀ ਕਰਦੇ, ਸਾਡਾ ਨਾਂ ਸੁਣ ਵੱਡੇ ਵੱਡੇ ਠਰਦੇ, ਸਾਡਾ ਨਾਂ ਸੁਣ ਵੱਡੇ ਵੱਡੇ ਠਰਦੇ। ਪੁੱਤ ਬੰਦੇ ਦਾ ਬਣਾ ਕੇ ਉਹਨੂੰ ਛੱਡੀਦਾ, ਪੁੱਤ ਬੰਦੇ ਦਾ ਬਣਾ ਕੇ ਉਹਨੂੰ ਛੱਡੀਦਾ, ਸਾਡੇ ਸਾਹਮਣੇ ਆਕੜੇ ਜਿਹੜਾ। ਅੱਜ ਤੱਕ ਹਥਿਆਰ ਨਹੀਂ ਓ ਵਰਤੇ, ਉਂਝ ਜੱਟ ਦਾ ਹੀ ਦਬਕਾ ਬਥੇਰਾ। ਅੱਜ ਤੱਕ ਹਥਿਆਰ ਨਹੀਂ ਓ ਵਰਤੇ, ਉਂਝ ਜੱਟ ਦਾ ਹੀ ਦਬਕਾ ਬਥੇਰਾ। ਪਹੁੰਚ ਦੂਰ ਤੱਕ ਸਿੱਕਾ ਸਾਰੇ ਚੱਲਦਾ, ਡੀਜੀਪੀ ਵੀ ਦਾ ਬਤਾ ਕੱਲ ਦਾ। ਪਹੁੰਚ ਦੂਰ ਤੱਕ ਸਿੱਕਾ ਸਾਰੇ ਚੱਲਦਾ, ਡੀਜੀਪੀ ਵੀ ਦਾ ਬਤਾ ਕੱਲ ਦਾ, ਡੀਜੀਪੀ ਵੀ ਦਾ ਬਤਾ ਕੱਲ ਦਾ। ਰਾਤੋਂ ਰਾਤ ਥਾਣੇਦਾਰ ਬਦਲਾ ਦੀਏ, ਰਾਤੋਂ ਰਾਤ ਥਾਣੇਦਾਰ ਬਦਲਾ ਦੀਏ, ਜੇ ਬਿਨਾਂ ਦੱਸੇ ਪਿੰਡ ਮਾਰ ਜਾਵੇ ਗੇੜਾ। ਅੱਜ ਅੱਜ ਤੱਕ ਹਥਿਆਰ ਨਹੀਂ ਵਰਤੇ, ਉਂਝ ਜੱਟ ਦਾ ਹੀ ਦਬਕਾ ਬਥੇਰਾ। ਅੱਜ ਤੱਕ ਹਥਿਆਰ ਨਹੀਂ ਵਰਤੇ, ਉਂਝ ਜੱਟ ਦਾ ਹੀ ਦਬਕਾ ਬਥੇਰਾ। ਖੜੇ ਸੱਚੀ ਉੱਤੇ ਇੱਜ਼ਤਾਂ ਕਮਾਈਆਂ ਨੇ, ਕਪੂਰ ਪਿੰਡ ਵਾਲੇ ਦੀਆਂ ਤਾਂ ਚੜਾਈਆਂ ਨੇ। ਖੜੇ ਸੱਚੀ ਉੱਤੇ ਇੱਜ਼ਤਾਂ ਕਮਾਈਆਂ ਨੇ, ਕਪੂਰ ਪਿੰਡ ਵਾਲੇ ਦੀਆਂ ਤਾਂ ਚੜਾਈਆਂ ਨੇ, ਕਪੂਰ ਪਿੰਡ ਵਾਲੇ ਦੀਆਂ ਤਾਂ ਚੜਾਈਆਂ ਨੇ।
ਹੈਲੋ ਹੈਲੋ, ਆਈਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਕਿ ਜਿਨ੍ਹਾਂ ਘੜੀਆਂ ਦਾ ਆਪਾਂ ਨੂੰ ਲੰਬੇ ਸਮੇਂ ਤੋਂ ਇੰਤਜ਼ਾਰ ਸੀਗਾ, ਉਹ ਕੰਨਿਆ ਦਰਬਾਰ ਤੇ ਮੱਥਾ ਟੇਕਣ ਜਾ ਰਹੀਆਂ ਹੈ।
ਦਾਤਾ ਮਾਨ ਸਨਮਾਨ ਬੜੇ ਬਖਸ਼ੇ, ਦਾਤਾ ਮਾਨ ਸਨਮਾਨ ਬੜੇ ਬਖਸ਼ੇ, ਸੰਗਾ ਕਰੇ ਸ਼ੁਕਰਾਨਾ ਤੇਰਾ।
ਜਿਸ ਟਾਈਮ ਆਪਣੇ ਪੰਡਾਲ ਦੇ ਵਿੱਚ ਆਉਣ ਤੇ ਸਾਰੀ ਸੰਗਤ ਨੇ ਤਾੜੀਆਂ ਮਾਰ ਕੇ ਉਹਨਾਂ ਦਾ ਸਵਾਗਤ ਕਰਨਾ।
ਹਥਿਆਰ ਨਹੀਂ ਵਰਤੇ, ਉਂਝ ਜੱਟ ਦਾ ਹੀ ਦਬਕਾ ਬਥੇਰਾ। ਅੱਜ ਤੱਕ ਹਥਿਆਰ ਨਹੀਂ ਵਰਤੇ, ਉਂਝ ਜੱਟ ਦਾ ਹੀ ਦਬਕਾ ਬਥੇਰਾ।
ਜੈ ਹੋ। ਹੈਲੋ, ਇਹ ਵੀਰਾਂ ਦਾ ਭੰਗੜਾ ਵਧੀਆ ਲੱਗਦਾ ਤਾਂ ਮੇਰੇ ਵੀਰ ਇੱਕ ਵਾਰੀ ਤਾੜੀ ਮਾਰ ਦਿਓ। ਹੈਲੋ, ਸਭ ਤੋਂ ਪਹਿਲਾਂ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਗਈ ਨਗਰ ਵਾਸੀਆਂ ਨੂੰ ਕਿ ਜਿਨ੍ਹਾਂ ਘੜੀਆਂ ਦਾ ਆਪਾਂ ਨੂੰ ਲੰਬੇ ਚਿਰ ਤੋਂ ਇੰਤਜ਼ਾਰ ਸੀ, ਉਹ ਕੰਨਿਆ ਇਸ ਵੇਲੇ ਬੱਚੀਆਂ ਆਪਣੀਆਂ ਪੰਡਾਲ ਵਿੱਚ ਆ ਰਹੀਆਂ ਨੇ ਤੇ ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਕੰਮਾਂ ਕਾਰਾਂ ਨੂੰ ਤਿਆਗਦੇ ਹੋਏ ਇਹਨਾਂ ਬੱਚੀਆਂ ਦੇ ਕੋਲ ਪਹੁੰਚੋ, ਪੰਡਾਲ ਦੇ ਵਿੱਚ ਪਹੁੰਚੋ। ਸੰਗਤ ਨੂੰ ਫਿਰ ਬੇਨਤੀ ਕੀਤੀ ਜਾਂਦੀ ਆ ਕਿ ਜਿਸ ਟਾਈਮ ਬੱਚੀਆਂ ਦਰਬਾਰ ਤੋਂ ਮੱਥਾ ਟੇਕ ਕੇ ਸਾਰੇ ਬੱਚੇ ਪੰਡਾਲ ਦੇ ਵਿੱਚ ਆਉਂਦੇ ਆ ਤੇ ਉਸ ਟਾਈਮ ਆਪਾਂ ਉਹਨਾਂ ਦਾ ਤਾੜੀਆਂ ਨਾਲ ਸਵਾਗਤ ਕਰਨਾ।
ਲਾ ਦੇ ਜਦੋਂ ਉਧਰ ਵਾਪਸ ਆਉਣਗੇ ਨਾ, ਉਸ ਤੇ ਬੰਦ ਕਰ। ਬੰਦ ਕਰਦੇ, ਅਸੀਂ ਕਿਹੜੀ ਲੌਸਮੈਂਟ ਕਰਦੇ ਰਹੇ ਆ।
ਹਾਂਜੀ ਹਾਂਜੀ, ਸਹੀ ਆ, ਬਿਲਕੁਲ ਸਹੀ ਆ।
ਕੋਈ ਪਿਛਲੇ ਸਾਲ ਵੀ ਤਾਂ ਹੀ ਲੱਗਾ ਰਿਹਾ ਸੀ।
ਆਹਾ, ਬਹੁਤ ਵਧੀਆ ਹੋਇਆ ਵਾ ਕਿ ਨਹੀਂ ਜੀ?
ਜਦੋਂ ਬੰਦਾ ਕਰਦਾ ਨਹੀਂ ਤਾਂ ਮਾੜਾ ਮੋਟਾ ਉਹਨੂੰ ਪਤਾ ਹੁੰਦਾ।
ਹਾਂਜੀ।
ਅਸੀਂ ਤਾਂ ਕਦੀ ਮਾਈਕ ਫੜਿਆ ਹੀ ਨਹੀਂ। ਇੰਨਾ ਹੀ ਬੜਾ ਪਤਾ ਤਾਂ ਲੱਗ ਜੂ ਆਉਂਦੇ ਆ।
ਹਾਂ,
ਤਮਾਕੂ ਲਾ ਲਈਏ ਫਿਰ।
ਲਾਓ ਜੀ, ਮੈਂ ਵੀ ਲਾਉਣਾ।
ਹੈਲੋ ਹੈਲੋ, ਹਾਂਜੀ, ਪਹੁੰਚ ਗਏ?
ਨਹੀਂ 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 ਨਹੀਂ, ਮਾੜਾ ਲੌਸਮੈਂਟ ਕਰੋ ਕਿ ਮੁੰਡੇ ਆਏ ਆ, ਇਹਨਾਂ ਦਾ ਵੀ ਕੋਈ ਮਾਨ ਤਾਨ ਕਰੋ, ਠੀਕ ਹੈ ਜੀ। ਲਾ ਦੇ ਯਾਰ ਭਾਈ।
ਉਹ ਭਰਾ ਓਏ ਭਰਾ।
ਮੈਨੂੰ ਪਤਾ ਤੇਰੇ ਡਿੱਗੇ, ਮੈਂ ਚੱਕ ਕੇ
ਭਾਈ ਮੇਨ ਮੁੰਡਾ ਇਦਾਂ ਨਹੀਂ ਬਾਜ ਮਾਰਨੀ।
ਚਲੋ ਫਿਰ, ਚਲੋ ਵੀਰ, ਲਾ ਲਓ 2 ਮਿੰਟ, ਫਿਰ ਕੁੜੀਆਂ ਆ ਗਈਆਂ, ਫਿਰ ਸਾਡਾ 6 ਵਜੇ ਤੱਕ ਟਾਈਮ ਆ।
ਸ਼ਾਮਾਂ ਤੱਕ
2-3 ਘੰਟੇ ਲਾ ਕੇ ਜਾਣੇ ਆ।
ਆ ਵੀ ਲੱਗਦੇ ਹੀ।
ਮੈਂ ਬੇਲੇ ਗਾਹੇ 12 ਸਾਲ ਮੈਂ
ਹੈਲੋ।
ਬੇਲੇ ਗਾਹੇ, ਦੱਸ ਮੇਰੇ ਕਿਹੜੇ ਕੰਮ ਆਏ, ਫਿਰਾਂ ਸਿਆਲੀ ਵਾਂਗ ਸ਼ੁਦਾਈਆਂ, ਕੰਨ ਪੜਵਾ ਕੇ ਮੁੰਦਰਾਂ ਪਾਈਆਂ, ਬੇਲਿਆਂ ਦੇ ਵਿੱਚ ਹਾਲ ਦੁਹਾਈਆਂ ਪਾਵਾਂ ਮੇਰੀ ਹੀਰੇ ਨੀ, ਖਾਲੀ ਹੱਥ ਕਿੰਜ ਤਖਤ ਹਜ਼ਾਰੇ ਜਾਵਾਂ ਮੇਰੀ ਹੀਰੇ ਨੀ, ਖਾਲੀ ਹੱਥ ਕਿੰਜ ਤਖਤ ਹਜ਼ਾਰੇ।
Hello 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 hello.
ਹੋ
ਸਾਰੀ ਸੰਗਤ ਨੂੰ ਹੱਥ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਟਾਈਮ ਬੱਚੀਆਂ ਦਰਬਾਰ ਤੋਂ ਮੱਥਾ ਟੇਕ ਕੇ ਪੰਡਾਲ ਦੇ ਵਿੱਚ ਆ ਰਹੀਆਂ ਨੇ। ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਵਾਰੀ ਇਹਨਾਂ ਬੱਚੀਆਂ ਦਾ ਸਵਾਗਤ ਤਾੜੀਆਂ ਦੇ ਨਾਲ ਜ਼ਰੂਰ ਕੀਤਾ ਜਾਵੇ।
ਹੋ ਐਵੇਂ ਗਈਆਂ ਸਭ ਤਦਬੀਰਾਂ, ਧੋਖਾ ਦੇ ਗਈਆਂ ਤਕਦੀਰਾਂ, ਮੇਰੇ ਤੇ ਹੱਸਣ ਸਾਰੇ, ਗਲ ਵਿੱਚ ਮੇਰੇ ਪਾਟੀਆਂ ਲੀਰਾਂ।
ਹੈਲੋ, ਆ ਜਾਓ, ਆ ਜਾਓ ਬੱਚਿਓ।
ਕਿਸ ਨੂੰ ਜਾ ਕੇ ਦਿਲ ਦੇ ਦਰਦ ਸੁਣਾਵਾਂ ਮੇਰੀ ਹੀਰੇ ਨੀ, ਖਾਲੀ ਹੱਥ ਕਿੰਜ, ਖਾਲੀ ਹੱਥ ਕਿੰਜ ਤਖਤ ਹਜ਼ਾਰੇ ਹੋ ਜਾਵਾਂ ਮੇਰੀ ਹੀਰੇ ਨੀ, ਖਾਲੀ ਹੱਥ ਕਿੰਜ ਤਖਤ ਹਜ਼ਾਰੇ।
ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਜਿੱਥੋਂ ਦੀ ਬੱਚੀਆਂ ਆ ਰਹੀਆਂ ਥੋੜਾ ਰਸਤਾ ਛੱਡ ਦਿਓ।
ਹੋ
ਸੰਗਤ ਨੂੰ ਪਹਿਲਾਂ ਬੇਨਤੀ ਕੀਤੀ, ਬੱਚੀਆਂ ਆਉਣ ਤੇ ਤਾੜੀ ਮਾਰ ਦਿਓ, ਕਿਸੇ ਨੇ ਤਾੜੀ ਨਹੀਂ ਮਾਰੀ।
ਉਹ ਚੁੱਪ ਰਹੀ ਤੂੰ ਕੁਝ ਨਾ ਬੋਲੀ, ਜਾ ਬੈਠੀ ਸੇ ਦੇ ਦੀ ਡੋਲੀ। ਖੇੜਿਆਂ ਦੇ ਘਰ ਖੁਸ਼ੀਆਂ ਖੇੜੇ, ਹੌਂਕੇ ਹੰਝੂ ਸਾਡੀ ਝੋਲੀ। ਬੈਠ ਲੈ ਤੂੰ ਰੋ ਰੋ ਮਾਰਾ ਧਾਵਾਂ ਮੇਰੀ ਹੀਰੇ ਨੀ। ਖਾਲੀ ਹੱਥ ਕਿੰਜ, ਖਾਲੀ ਹੱਥ ਕਿੰਜ ਤਖਤ ਹਜ਼ਾਰੇ, ਜਾਵਾਂ ਮੇਰੀ ਹੀਰੇ ਨੀ। ਖਾਲੀ ਹੱਥ ਕਿੰਜ ਤਖਤ ਹਜ਼ਾਰੇ। ਓ ਹੋ। ਬਲ ਕੋਲੋਂ ਹੁਣ ਜੀ ਨਹੀਂ ਹੋਣਾ, ਘੁੱਟ ਸਬਰ ਦਾ ਪੀ ਨਹੀਂ ਹੋਣਾ। ਲੀਰਾਂ ਲੀਰਾਂ ਕਰ ਗਈਓ ਦਿਲ ਨੂੰ, ਹੁਣ ਬਹੁਤਾ ਚਿਰ ਜੀ ਨਹੀਂ ਹੋਣਾ। ਅੱਜ ਦੀ ਰਾਤ ਹੀ ਮਰ ਜਾ ਕਰੀ ਦੁਆਵਾਂ ਮੇਰੀ ਹੀਰੇ ਨੀ। ਖਾਲੀ ਹੱਥ ਕਿੰਜ, ਖਾਲੀ ਹੱਥ ਕਿੰਜ ਤਖਤ ਹਜ਼ਾਰੇ, ਜਾਵਾਂ ਮੇਰੀ ਹੀਰੇ ਨੀ। ਖਾਲੀ ਹੱਥ ਕਿੰਜ ਤਖਤ ਹਜ਼ਾਰੇ, ਹੋ ਜਾਵਾਂ ਮੇਰੀ ਹੀਰੇ ਨੀ। ਖਾਲੀ ਹੱਥ ਕਿੰਜ ਤਖਤ ਹਜ਼ਾਰੇ, ਜਾਵਾਂ ਮੇਰੀ ਹੀਰੇ ਨੀ। ਖਾਲੀ ਹੱਥ ਕਿੰਜ ਤਖਤ ਹਜ਼ਾਰੇ। ਹੋ ਹੋ ਹੋ।
ਹੈਲੋ, ਸੇਵਾਦਾਰਾਂ ਨੂੰ ਬੇਨਤੀ ਕੀਤੀ ਆ ਕਿ ਇੱਕ ਪੱਖਾ ਬੱਚੀਆਂ ਨੂੰ ਜ਼ਰੂਰ ਕਰ ਦਿਓ, ਉਹਨਾਂ ਬੜੀ ਮਿਹਨਤ ਦੇ ਨਾਲ ਤਿਆਰ ਹੋ ਕੇ ਆਈਆਂ। ਬਾਕੀ ਸੰਗਤ ਨੂੰ ਮੈਂ ਪਹਿਲਾਂ ਬੇਨਤੀ ਕੀਤੀ ਕਿ ਜਦੋਂ ਬੱਚਿਆਂ ਦਰਬਾਰ ਪੰਡਾਲ ਦੇ ਵਿੱਚ ਆਉਂਦੀਆਂ ਤੇ ਇੱਕ ਵਾਰੀ ਤਾੜੀ ਮਾਰਿਓ, ਭੈਣਾਂ ਨੂੰ ਬੜੀ ਖੁਸ਼ੀ ਆ, ਤਾੜੀ ਕਿਸੇ ਨੇ ਨਹੀਂ ਮਾਰੀ।
ਹਾਂ, ਪੱਖਾ ਇੱਧਰ ਨੂੰ ਕਰਾ ਦਿਓ ਰਵੀ ਭਾਈ ਵਾਲਾ, ਉਹ ਸਿੱਧਾ ਇੱਧਰ ਨੂੰ ਕਰਾ ਦਿਓ।
ਗੋਰੇ, ਉਹ ਪੱਖਾ ਕਰਦੇ ਥੱਲੇ ਨੂੰ, ਉਹ ਪੱਖਾ ਇਹਨੂੰ ਕਰਦੇ।
ਉਹ ਪੱਖਾ ਕਰਦੇ ਇੱਧਰ ਨੂੰ।
ਖੋਰੇ ਰੱਬ ਨੇ, ਖੋਰੇ ਰੱਬ ਨੇ, ਖੋਰੇ ਰੱਬ ਨੇ ਬਣਾਈ ਤੂੰ ਕਿੰਨੀ ਵਾਰ ਢਾਹ ਕੇ, ਕਿੰਨੀ ਵਾਰ ਢਾਹ ਕੇ, ਤੈਨੂੰ ਜੋਬਨ ਚੜਿਆ ਏ ਨੀ ਕਿੱਕਲੀ ਪਾ ਕੇ, ਨੀ ਕਿੱਕਲੀ ਪਾ ਕੇ, ਤੈਨੂੰ ਜੋਬਨ ਚੜਿਆ ਏ ਨੀ ਕਿੱਕਲੀ ਪਾ ਕੇ, ਨੀ ਕਿੱਕਲੀ ਪਾ ਕੇ। ਦੱਸ ਕਿੱਥੋਂ ਸਿੱਖੀ ਐ ਬਣ ਕੇ ਰਹਿਣਾ, ਉੱਠਣਾ ਬਹਿਣਾ ਸ਼ਰਮ ਦਾ ਗਹਿਣਾ, ਨਾ ਘੱਟ ਕਿਸੇ ਜੋਗਣ ਤੋਂ ਨਾਗ ਤੂੰ ਪਾਲੇ ਧੋਣ ਦਵਾਲੇ ਨੀ ਸਭ ਦਾ ਕਹਿਣਾ। ਦਾਦ ਦਿੰਦੇ ਦਾਤੇ ਨੂੰ, ਦਾਦ ਦਿੰਦੇ ਦਾਤੇ ਨੂੰ ਤੂੰ ਕਿੱਥੇ ਰੱਖਿਆ ਸੀ ਚੰਨ ਛੁਪਾ ਕੇ, ਤੈਨੂੰ ਜੋਬਨ ਚੜਿਆ ਏ ਨੀ ਕਿੱਕਲੀ ਪਾ ਕੇ, ਨੀ ਕਿੱਕਲੀ ਪਾ ਕੇ। ਬੜੀ ਸੋਹਣੀ ਲੱਗਦੀ ਐ ਵਾਂਗ ਚਕੋਰੀ, ਦੁੱਧ ਜਹੀ ਗੋਰੀ, ਚੰਦਨ ਦੀ ਪੋਰੀ, ਨੀਂਦ ਮਿੱਠੀ ਆਉਣ ਲੱਗੇ ਜਦ ਤੂੰ ਬੋਲੇ, ਬੁੱਲੀਆਂ ਖੋਲੇ ਤੇਰੀ ਜਿਵੇਂ ਲੋਰੀ। ਅੱਜ ਵੀ ਸ਼ਰਮ ਆਉਂਦੀ ਐ, ਅੱਜ ਵੀ ਸ਼ਰਮ ਆਉਂਦੀ ਐ ਜਦੋਂ ਤੂੰ ਨਿਕਲੇ ਸ਼ੌਕੀਨੀ ਲਾ ਕੇ, ਤੈਨੂੰ ਜੋਬਨ ਚੜਿਆ ਏ ਨੀ ਕਿੱਕਲੀ ਪਾ ਕੇ, ਨੀ ਕਿੱਕਲੀ ਪਾ ਕੇ।
Hello hello.
ਉਹ ਗੋਰੇ ਇਧਰ ਆ।
ਕੁੜੀ ਨੂੰ ਪੁੱਛਦਾ ਉਹ ਤਾਂ ਬੇਟੇ ਪਹਿਲਾਂ ਕਿਹਦਾ ਕਿਹਦਾ
Hello.
ਕੁਰਸੀ ਫੜ ਲਈ ਗੋਰੇ ਮਾੜੀ ਜੀ, ਹੱਥ ਰੱਖੀ ਕੁਰਸੀ ਨੂੰ ਕਰੋ ਗੌਰਵ, ਹੱਥ ਰੱਖੀ ਕੁਰਸੀ ਨੂੰ ਮਾੜਾ ਜਿਹਾ। ਆ ਜਾਓ, ਤੁਸੀਂ ਇੱਧਰ ਦੀ ਹੋਣਾ ਸੀ ਭਾਬੀ।
ਲਾਈਵ ਵਾਲੇ ਭਾਈ ਨੂੰ ਪਾਣੀ ਪਿਲਾ ਦਿਓ। ਭਾਈ ਪਾਣੀ
ਹੁਣ ਸੋਹਣੀ ਕਰੇ।
ਨਿਆਣੇ ਬਣੇ ਨੇ, ਨਿਆਣੇ ਖੜੇ ਨੇ, ਕਿੱਥੇ ਜਾਣਾ?
ਹੈਂ ਭਾਬੀ ਉੱਥੇ ਹੀ ਆ ਕਰ ਦੋ ਵੀ। ਉਹੀ ਘੁਮਾ ਦੇ ਪੱਖਾ, ਉਹ ਜਿਹੜਾ ਸਟੇਜ ਨੂੰ।
ਸਟੇਜ ਨੂੰ?
ਹਾਂ, ਉਹ ਜਿਹੜਾ ਉਧਰ ਨੂੰ ਘੁਮਾ ਦੋ।
ਉਹ ਪੱਖਾ ਉਧਰ ਨੂੰ ਘੁਮਾ ਦਿਓ,
ਨਹੀਂ, ਉਹੀ ਵੱਡਾ ਘੁਮਾ ਦੋ, ਵੱਡਾ ਪੱਖਾ ਜਿਹੜਾ।
ਹਾਂ, ਘੁਮਾ ਦੇ ਗੌਰਵ ਮਾੜਾ ਜਿਹਾ।
ਰਵੀ ਭਾਈ ਬਾਜ ਦੇਈ ਵੀ- ਰਵੀ ਭਾ, ਉਹ ਪੱਖਾ ਇੱਧਰ ਨੂੰ ਕਰ ਦੇ ਕੁੜੀਆਂ ਵੱਲ ਨੂੰ, ਇੱਧਰ ਨੂੰ ਕਰ ਦੇ ਉਹਨੂੰ। ਲਾਟ ਆ ਗਿਆ, ਲਾਟ ਨੇ ਕਰੂ ਹੁਣ। ਆਈ ਵਾ, ਬਸ ਸਹੀ ਆ ਯਾਰ, ਇੰਨੀ ਮਿਹਨਤ ਲੱਗੀ ਵਿਚਾਰਿਆਂ ਦੀ, ਸਹੀ ਕਿ ਨਹੀਂ? ਹਾਂ।
ਕਾਕੇ ਨੂੰ ਭੇਜ।
ਮੈਕ ਦਿਓ ਜੀ, ਮੈਕ ਦਿਓ।
ਕੈਮਰਾ ਚੱਕੋ ਭਾਜੀ।
ਇਹ ਜਿਹੜੀ ਕੁੜੀ ਨੇ ਗਾਣਾ ਲਾਉਣਾ ਉਹਨੂੰ ਕਹੀ ਟੱਪਣਾ ਘੱਟ ਆ, ਹੌਲੀ ਹੌਲੀ ਪਾਇਓ।
ਥੱਲੇ ਡੇਗਣਾ ਫਿਰ ਡਰ ਨਾ ਜਾਇਓ, ਹੌਲੀ ਹੌਲੀ ਨੱਚਿਓ। ਅੱਗੇ ਹੋ ਜਾ ਪੁੱਤ, ਹਵਾ ਆਉਂਦੀ, ਅੱਗੇ ਹੋ ਜਾਓ। ਆਉਂਦੀ ਆ, ਆਉਂਦੀ ਆ, ਅੱਗੇ ਹੋ ਜਾਓ, ਇੱਥੇ ਬੈਠੋ। ਇੱਥੇ ਉਹ ਨਹੀਂ, ਉਹ ਉੱਥੇ ਨਾ, ਉਹ ਹਵਾ ਦਾ ਕਰਕੇ ਕਹਿੰਦੇ ਭਾਬੀ ਹੁਣੀ ਵੀ ਇੱਧਰੋਂ ਸੇਕ ਪੈਂਦਾ।
ਜੈ ਬਾਬੇ ਬੁੱਲੇ ਸ਼ਾਹ ਜੀ ਦੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਲਈ ਕੀਮਤੀ ਟਾਈਮ ਕੱਢ ਕੇ ਇੱਥੇ ਆਏ ਤੇ ਤੁਹਾਨੂੰ ਤੀਆਂ ਦੀਆਂ ਲੱਖ ਲੱਖ ਵਧਾਈਆਂ ਮੇਰੇ ਵੱਲੋਂ। ਅਸੀਂ ਉਹਨਾਂ ਬੱਚਿਆਂ ਦੇ ਮੰਮੀ ਪਾਪਾ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਪੰਜਾਬੀ ਕਲਚਰ, ਪੰਜਾਬੀ ਸੱਭਿਆਚਾਰ ਨਾਲ ਜੋੜਿਆ। ਅਸੀਂ ਉਹਨਾਂ ਬੱਚਿਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ 2 ਮਹੀਨੇ ਕੜੀ ਮਿਹਨਤ ਕਰੀ। ਅਸੀਂ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਲੰਮੀ ਲੰਮੀ ਉਮਰ ਹੋਵੇ ਤੇ ਉਹਨਾਂ ਨੂੰ ਪਰਮਾਤਮਾ ਅੱਗੇ ਵਧਾਵੇ। ਸਖੀਏ ਸਹੇਲੀਏ ਤੁਰ ਮੇਲੇ ਨੂੰ ਚਲੀਏ, ਸਖੀਏ ਸਹੇਲੀਏ ਤੁਰ ਮੇਲੇ ਨੂੰ ਚਲੀਏ, ਕਰਕੇ ਹਾਰ ਸ਼ਿੰਗਾਰ, ਸਾਰੀਆਂ ਮੁਟਿਆਰਾਂ ਰਲ ਮਨਾਵਣ ਤੀਆਂ ਦਾ ਤਿਉਹਾਰ, ਤੀਆਂ ਦਾ ਤਿਉਹਾਰ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿਕਾਰ ਅਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਨੂੰ ਤੀਆਂ ਦੀਆਂ ਲੱਖ ਲੱਖ ਵਧਾਈਆਂ ਮੇਰੇ ਵੱਲੋਂ। ਅੱਜ ਮੈਂ ਮੰਨਤ ਤੁਹਾਡੇ ਸਾਹਮਣੇ ਕੁਝ ਤੀਆਂ ਦੇ ਵਿਚਾਰ ਸਾਂਝੇ ਕਰਨ ਜਾ ਰਹੀ ਹਾਂ। ਤੀਆਂ ਦਾ ਤਿਉਹਾਰ ਪੰਜਾਬ ਦਾ ਇੱਕ ਪ੍ਰਸਿੱਧ ਤਿਉਹਾਰ ਹੈ। ਇਹ ਸਾਉਣ ਦੇ ਮਹੀਨੇ ਵਿੱਚ ਮਨਾਇਆ ਜਾਂਦਾ ਹੈ। ਵਿਆਹੀਆਂ ਹੋਈਆਂ ਕੁੜੀਆਂ ਸਾਉਣ ਦੇ ਮਹੀਨੇ ਵਿੱਚ ਆਪਣੇ ਪੇਕੇ ਘਰ ਆਉਂਦੀਆਂ ਹਨ ਅਤੇ ਮਹਿੰਦੀਆਂ ਲਵਾਉਂਦੀਆਂ ਹਨ, ਹਰੀਆਂ ਲਾਲ ਚੂੜੀਆਂ ਪਹਿਨਦੀਆਂ ਹਨ। ਇਹ ਤਿਉਹਾਰ ਖਾਸ ਕਰਕੇ ਕੁੜੀਆਂ ਲਈ ਮਨਾਇਆ ਜਾਂਦਾ ਹੈ। ਇਹ ਤਿਉਹਾਰ ਪੰਜਾਬ ਦੇ ਇੱਕ ਪ੍ਰਸਿੱਧ ਕੁੜੀ ਵੱਲੋਂ ਤਿਆਰ ਕੀਤਾ ਗਿਆ ਸੀ।
ਰੁਮਾਲ ਦੇ ਦਿਓ, ਰੁਮਾਲ। ਕੋਈ ਗੱਲ ਨਹੀਂ,
ਭੁੱਲ ਗਈ ਮੈਂ।
ਕੋਈ ਨਾ।
ਗਾਣਾ ਲਵਾ ਦੇ ਯਾਰ, ਭੁੱਲ ਗਈ ਆ।
ਨਹੀਂ ਲਿਆ, ਗਾਣਾ ਬੋਲਦੇ, ਗਾਣਾ ਕਿਹੜਾ ਲਾਉਣਾ ਬਾਬੇ ਦਾ?
ਆਰ ਨਾਨਕ ਪਾਰ Nanak first performance on full groups.
ਮੈਂ ਜਦੋਂ ਇਹਨਾਂ ਨੂੰ ਕੀ ਪਤਾ।
ਹੈਲੋ।
ਉਹ ਬਸ ਮੱਖਣ ਹੀ ਕੱਖਣ ਆ।
ਹੈਲੋ, ਗਾਣਾ ਲਾਤਾ।